ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਲੈ ਕੇ ਆਏ ਹਾਂ ਸ਼ਬਦ Har Jeo Nimanya Tu Maan, Bhai Sahib ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਦਾ ਸ਼ਬਦ ਆ। ਤੇ ਇਹ ਵਾਲਾ ਸ਼ਬਦ ਦੱਸਦੇ ਹਾਂ ਤੁਹਾਨੂੰ ਕਿਵੇਂ ਟਿਊਨ ਆ, ਤੇ ਇਹਦੇ ਨਾਲ ਦੀਆਂ ਹੋਰ ਵੀ ਰਾਗੀ ਦੀਆਂ ਟਿਊਨਾਂ ਸੇਮ ਸ਼ਬਦ ਆਪਣੇ ਇਸੇ ਚੈਨਲ ਤੇ ਵੀ ਵੇਖ ਸਕਦੇ ਹੋ, Sache Marg YouTube channel ਤੇ। ਤੇ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਬੇਸਿਕ ਇੱਕ ਆਈਡੀਆ ਦੱਸਾਂਗੇ, ਨਾਲ ਤਬਲਾ ਪਲੇ ਕਰਕੇ ਵੇਖ ਲੈਂਦੇ ਹਾਂ। ਤੇ ਉਹਦੇ ਨਾਲ ਹੀ ਸਭ ਤੋਂ ਵੱਡੀ ਗੱਲ ਇਹ ਸ਼ਬਦ ਦੀ ਹੈ ਕਿ ਇੱਕੋ ਟਿਊਨ ਤੇ ਸਾਰਾ ਸ਼ਬਦ ਪੜ੍ਹਿਆ ਜਾਣਾ, ਅਸਥਾਈ ਅੰਤਰਾ ਸਾਰਾ ਸੇਮ ਹੀ ਆ। ਬਸ ਆਪਣਾ ਸਕੇਲ ਸੈੱਟ ਕਰ ਸਕਦੇ ਵੀ ਮੈਂ ਪਹਿਲੇ ਕਾਲੇ ਤੇ ਪੜ੍ਹਨਾ ਜਾਂ ਆਹ ਤੀਜੇ ਕਾਲੇ ਤੋਂ ਪੜ੍ਹਨਾ, ਹੈ ਨਾ, ਉਹ ਚੀਜ਼ ਤੋਂ। ਤੇ ਆਪਾਂ ਵੇਖਦੇ ਪਹਿਲੇ ਇੱਕ ਟਿਊਨ ਪਲੇ ਕਰਕੇ ਵੇਖਦੇ, ਕਿਉਂਕਿ ਜਿਹੜੀ ਅਸਲ 'ਚ ਭਾਈ ਹਰਜਿੰਦਰ ਸਿੰਘ ਹੋਣਾ ਸ਼ਬਦ ਦੇ ਵਿੱਚ ਜਿਹੜਾ ਤਬਲਾ ਵੱਜਿਆ ਉਹ ਬਿਲਕੁਲ ਮੱਠਾ ਮੱਠਾ ਜਿਹਾ, ਬਿਲਕੁਲ ਸਲੋ ਸਲੋ ਹੋਰ ਤਰੀਕੇ ਦਾ ਥੋੜ੍ਹਾ ਹੈ, ਦੁਗਣ ਹੀ ਆ। ਤੇ ਆਪਾਂ ਜਿਹੜਾ ਵਾ ਉਹ ਦੁਗਣ ਜਿਹੜੀ ਆਮ ਪ੍ਰੋਫੈਸ਼ਨਲ ਵੱਜਦੀ ਉਹ ਵਾਲਾ ਪਲੇ ਕਰਨ ਲੱਗੇ ਲਹਿਰ। ਸੋ ਦੇਖਿਓ। Har Jeo Har Jeo Nimanya Tu Maan. ਇੱਕ ਚੀਜ਼ ਤੁਹਾਨੂੰ ਦੱਸ ਦਈਏ, ਜਿੱਦਾਂ ਮੈਂ ਤੁਹਾਨੂੰ ਕਿਹਾ ਸਕੇਲ ਜਿਹੜਾ ਆਪਣਾ ਸ਼ਿਫਟ ਕਰ ਸਕਦੇ ਹਾਂ। ਹੁਣ ਮੰਨ ਲਓ ਮੈਂ ਇੱਥੋਂ ਪੜ੍ਹਨਾ ਨਾ, ਜੇ ਮੰਨ ਲਓ ਇੱਥੋਂ ਪੜ੍ਹਾਂ ਫਿਰ ਇੱਥੋਂ ਹੀ ਸਾਰਾ ਸ਼ਬਦ ਪੜ੍ਹਿਆ ਜਾਣਾ। ਵੇਖਿਓ, ਹਰ ਜੀ ਹਰ ਜੀਓ ਹਰ ਜੀਓ ਨਿਮਾਣਿਆ ਤੂੰ ਮਾਣ। ਤੇ ਇੱਕ ਵਾਰੀ ਫੇਰ ਪਲੇ ਕਰਕੇ ਦੱਸਦਾ। ਮੰਨ ਲਓ ਇੱਥੋਂ ਇਹੋ ਸਕੇਲ ਤੋਂ ਪੜ੍ਹਨੇ ਆ, ਜ਼ਿਆਦਾ ਉੱਚਾ ਹੋ ਜਾਂਦਾ ਥੋੜ੍ਹਾ, ਇੱਥੋਂ ਵੀ ਪੜ੍ਹ ਸਕਦੇ, ਈਜ਼ੀ ਆ। ਇੱਕ ਵਾਰੀ ਇੱਥੋਂ ਪੜ੍ਹਦੇ। ਹਰ ਹਰ ਜੀਓ ਹਰ ਜੀਓ ਨਿਮਾਣਿਆ ਤੂੰ ਮਾਣ, ਨ ਚੀਜ ਅਚੀਜ ਕਰੇ ਮੇਰਾ ਗੋਵਿੰਦ, ਤੇਰੀ ਕੁਦਰਤ ਕੋ ਕੁਰਬਾਨ। ਗਈ ਬਹੋੜ ਬੰਦੀ ਛੋੜ, ਨਿਰੰਕਾਰ ਦੁਖਦਾਰੀ। ਮੈਂ ਸ਼ਬਦ ਜਿਹੜਾ ਵਿੱਚ ਉਹ ਤਾਂ ਇੱਕ ਦੋ ਅੱਗੇ ਪਿੱਛੇ ਟਿਊਨਾਂ ਜਿਹੜੀਆਂ ਤੁਕਾਂ ਜਿਹੜੀਆਂ ਪੜ੍ਹਦੇ ਹਾਂ, ਕਿਉਂਕਿ ਇੱਕ ਤੁਹਾਨੂੰ ਬੇਸਿਕ ਆਈਡੀਆ ਪਤਾ ਲੱਗ ਜੇ ਵੀ ਹੈ ਨਾ, ਹੈ ਸਾਰਾ ਇੱਕੋ ਹੀ ਟਿਊਨ 'ਤੇ ਸਾਰਾ ਸ਼ਬਦ ਪੜ੍ਹਿਆ ਜਾਣਾ। ਅਤੇ ਜਦੋਂ ਤੁਸੀਂ ਮੈਨੂਅਲੀ ਮਤਲਬ ਕਹਿ ਲਓ, ਜਦੋਂ ਕਿਤੇ ਤਬਲਾ ਨਾਲ ਵੀਰ ਭਰਾ ਪੜ੍ਹਦਾ ਨਾਲ ਹੈ ਨਾ ਜੋੜੀਦਾਰ ਅਤੇ ਤਬਲਾ ਪਲੇ ਕਰਦਾ ਵਾ, ਅਤੇ ਉਹਨੂੰ ਤੁਸੀਂ ਕਹਿ ਸਕਦੇ ਵੀ ਲੈ ਜਿਹੜੀ ਸਪੀਡ ਘਟਾ ਦੇ, ਕਿਉਂਕਿ ਇਹ ਵਾਲਾ ਜਿਹੜਾ ਲਹਿਰਾ ਨਾਲ ਤਬਲਾ ਵੱਜਣ ਦਿਆ ਸੀ ਉਹ ਥੋੜ੍ਹਾ ਤੇਜ਼ ਵੱਜਣ ਦਿਆ ਸੀ। ਅਤੇ ਉਹ ਤੁਸੀਂ ਸਪੀਡ ਘਟਾ ਕੇ ਵੀ ਇਹ ਸ਼ਬਦ ਪੜ੍ਹ ਸਕਦੇ ਜੇ। ਅਤੇ ਟਿਊਨ ਸਭ ਤੋਂ ਵਧੀਆ ਗੱਲ ਇਹ ਹੈ ਵੀ ਇੱਕੋ ਟਿਊਨ 'ਤੇ ਸਾਰੇ ਸ਼ਬਦ ਬਾਅਦ ਵੇਖਿਓ, ਧਿਆਨ ਨਾਲ ਵੇਖਿਓ, ਟਿਊਨ ਦੱਸਦੇ।
ਹਰ ਜੀਉ ਹਰ ਜੀਉ ਹਰ ਜੀਉ ਨਿਮਾਣਿਆ ਤੂੰ ਮਾਣ। ਹਰ ਜੀਉ ਹਰ ਜੀਉ ਨਿਮਾਣਿਆ ਤੂੰ ਮਾਣ। ਅੱਗੇ ਜਿੰਨੀਆਂ ਵੀ ਤੁਕਾਂ ਲਿਖੀਆਂ ਨਾ, ਦੇਖਿਓ, ਮੰਨ ਲਓ ਕਿ ਆਪਾਂ ਐਗਜ਼ਾ ਮੰਨ ਲਓ ਇੱਥੋਂ ਪੜ੍ਹਨਾ ਹੈ, ਹਰ ਅੰਤਰਜਾਮੀ ਸਭ ਬਿਧ ਜਾਣੈ ਤਾਂ ਕਿਸ ਪੈ ਆਖ ਸੁਣਾਈ। ਮੰਨ ਲਓ ਇਹ ਟਿਊਨ ਜਿਹੜੀ ਇਹ ਤੁਕ ਪੜ੍ਹਨੀ ਅੰਤਰਾ ਦੇ ਰੂਪ ਦੇ ਵਿੱਚ, ਵੇਖਿਓ ਇੱਥੋਂ ਪੜ੍ਹ ਸਕਦੇ ਫਿਰ। ਹਰਿ ਅੰਤਰ ਜਾਮੀ ਸਭ ਬਿਧ ਜਾਣੈ ਤਾਂ ਕਿਸ ਪੈ ਆਖ ਸੁਣਾਈਐ। ਹਰ ਜੀਉ। ਮਤਲਬ ਵੀ ਸਾਰਾ ਸ਼ਬਦ ਜਿੰਨਾ ਹੋਣਾ ਇੱਕੋ ਟਿਊਨ 'ਤੇ ਪੜ੍ਹਿਆ ਜਾਣਾ, ਬਸ ਤੁਹਾਨੂੰ ਟਿਊਨ ਇੱਕ ਵਾਰੀ ਸਿਲੈਕਟ ਕਰਨੀ ਪੈਣੀ, ਆਪਣਾ ਸਕੇਲ ਸੈੱਟ ਕਰਨਾ ਪੈਣਾ। ਜੇ ਤੁਸੀਂ ਇੱਥੋਂ ਪੜ੍ਹਨਾ ਉੱਚਾ ਵੀ ਪੜ੍ਹ ਸਕਦੇ, ਸਾਰਾ ਸ਼ਬਦ ਇੱਥੋਂ ਪੜ੍ਹ ਸਕਦੇ ਜੇ, ਅਤੇ ਜੇ ਮਤਲਬ ਵੀ ਇੱਥੋਂ ਪੜ੍ਹਨਾ ਉਹ ਵੀ ਪੜ੍ਹ ਸਕਦੇ ਜੇ। ਇੱਥੋਂ ਦੀ ਟਿਊਨ ਦੱਸਦਾ ਇੱਕ ਵਾਰੀ। ਹਾਂ, ਮੇਰੇ ਕੋਲ ਥੋੜ੍ਹਾ ਪੜ੍ਹਿਆ ਨਹੀਂ ਜਾਣਾ ਇੰਨਾ ਉੱਚਾ। ਹਰ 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 ਜੀ ਹਰ ਜੀਉ ਓ ਹਰ ਜੀਉ ਨਿਮਾਣਿਆ ਤੂੰ ਮਾਣ। ਇਹ ਵੀ ਟਿਊਨ ਆ, ਇੱਥੋਂ ਵੀ ਤੁਸੀਂ ਪੜ੍ਹ ਸਕਦੇ ਜੇ। ਅਤੇ ਕਿੱਦਾਂ ਲੱਗੀ ਇਹ ਕਮੈਂਟ ਕਰਕੇ ਦੱਸ ਦਿਓ ਵੀਡੀਓ ਬਾਰੇ। ਜਿੱਦਾਂ ਇਹ ਸਾਰਾ ਸ਼ਬਦ ਆ ਸਾਰਾ ਇਹੋ ਟਿਊਨਾਂ 'ਤੇ ਪੜ੍ਹਿਆ ਜਾਣਾ, ਜਾਂ ਇੱਥੋਂ ਪੜ੍ਹ ਸਕਦੇ ਜਾਂ ਇੱਥੋਂ ਪੜ੍ਹ ਸਕਦੇ। ਜੇ ਇਹਨੂੰ ਉੱਚਾ ਪੜ੍ਹਨਾ ਫਿਰ ਇੱਥੋਂ ਡਬਲ ਇੱਥੋਂ ਪੜ੍ਹ ਸਕਦੇ। ਜੋ ਇੱਥੇ ਚੱਲਣੀਆਂ ਟਿਊਨਾਂ ਸੇਮ ਇੱਥੇ ਚੱਲਣੀਆਂ, ਉਹ ਤੁਹਾਨੂੰ ਪਤਾ ਹੀ ਹੈ। ਅਤੇ ਤੁਹਾਨੂੰ ਕਮੈਂਟ ਕਰਕੇ ਦੱਸ ਦਿਓ ਕਿਵੇਂ ਲੱਗੀ ਵੀਡੀਓ। ਜ਼ਿਆਦਾ ਵੀਡੀਓ ਲੰਮੀ ਨਾ ਹੋਵੇ, ਇਸ ਕਰਕੇ ਤੁਹਾਨੂੰ ਬੇਸਿਕ ਬੇਸਿਕ ਜਿਹਾ ਇੱਕ ਆਈਡੀਆ ਦੇ ਤਾ ਇਸ ਅੱਜ ਦਾ ਇਸ ਹਰਮੋਨੀਅਮ ਦਾ ਲੈਸਨ ਜੋ ਸੀ। ਅਤੇ ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਨਵੀਆਂ ਵੀਡੀਓ ਨਾਲ ਜੁੜਿਓ, ਇਸ ਚੈਨਲ ਦੇ ਨਾਲ ਜੁੜਿਓ ਅਤੇ ਹੋਰ ਵੀ ਵੱਧ ਤੋਂ ਵੱਧ ਵੀਡੀਓ ਸਾਡੀਆਂ ਸ਼ੇਅਰ ਅਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ। ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ ਅਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਨਵੀਂ ਵੀਡੀਓ ਦੇ ਵਿੱਚ।